ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆ ਗਏ ਤੁਹਾਡੇ 'ਚ। ਕਰੋ ਚੈੱਕ ਜਾਨਵਰ, ਦੇਖੋ ਘਾਹ ਘੂਹ ਦੇ ਤਾਂ ਬੜੇ ਸ਼ੌਕੀਨ ਆ। ਆਪਣਾ ਟੋਕਰਾ ਸੱਟ ਦੇ, ਟੋਕਰਾ ਛਕ ਜਾਣਗੇ ਸਾਰੇ। ਇੱਕ ਆਪਣੀ ਮੁਰਗੀ ਢਿੱਲੀ ਜੀ ਆ, ਉਹ ਪਤਾ ਨਹੀਂ ਕਿੱਥੇ ਆ। ਆਹ ਖੜੀ ਇਕੱਠੀ ਹੋ ਕੇ, ਦੇਖ ਲਿਟਦੇ, ਉਹ ਆਂਡਾ ਧਰੀ ਜਾਂਦੀ ਆ। ਫਿਰ ਆਹ ਬੈਠੀਆਂ ਦੋ, ਆਹ ਬੈਠੀ ਆ। ਇੱਥੇ ਖੇਡਦੇ ਆ ਇਹ, ਟੋਆ ਪੱਟ ਛੱਡਿਆ ਇਹਨਾਂ ਨੇ। ਆਹ ਬੈਠੀ। ਪਿਓਰ ਦੇਸੀ ਆਂਡੇ ਹੁੰਦੇ ਆ ਮਿੱਤਰੋ ਆਪਣੇ ਕੋਲੇ। ਤੇ ਆਪਣੀ ਚੂਚਾ ਬਸ ਤਿਆਰੀ ਹੈ, ਚੂਚਾ ਆਪਾਂ ਅਗਲੇ ਮੰਥ ਬੱਚਾ ਪਾ ਲਾਵਾਂਗੇ। ਬੱਚੇ ਦੇ ਤੁਹਾਨੂੰ ਡੇਲੀ ਦਰਸ਼ਨ ਕਰਾਇਆ ਕਰਾਂਗੇ। ਆਹ ਗਿੱਚੀ ਛਲਾਈ ਫਿਰਦਾ ਢੱਠਾ ਖੜਾ। ਇਹ ਆਪਣਾ ਬਲੈਕ ਆਸਟਰਲੋਪ ਦਾ ਮੁਰਗਾ ਆਪਣੇ ਕੋਲੇ। ਮੁਰਗੇ ਆਪਣੇ ਕੋਲ ਸਾਰੇ ਬਲੈਕ ਆਸਟਰਲੋਪ ਦੇ ਸੀ ਤੇ ਮੁਰਗੀ ਆਪਣੇ ਕੋਲ R I R mix ਕੰਮ ਹੀ ਆ ਬਸ। ਇਹ ਆਪਣਾ ਬੱਚਾ ਯਾਰ ਦੋਸਤ ਕਿਸੇ ਤੋਂ ਉਹਨੇ ਪਾਇਆ ਸੀਗਾ ਬੱਚਾ, ਉਹਨੇ ਆਪਾਂ ਨੂੰ ਦਿੱਤੇ ਸੀਗੇ ਜਾਨਵਰ, ਸੱਠ ਸੱਤਰ ਮੁਰਗੇ ਸੀਗੇ, ਬਾਕੀ ਆਪਾਂ ਸੇਲ ਕਰਤੇ ਹੌਲੀ ਹੌਲੀ। ਹੁਣ ਆਪਣੇ ਕੋਲ ਘੱਟੋ ਘੱਟ ਨਾ ਬੋਲ ਸੱਤ ਅੱਠ ਮੁਰਗੇ ਰਹਿ ਗਏ ਤੇ ਮੁਰਗੀਆਂ ਹੈਗੀਆਂ ਆਪਣੇ ਕੋਲੇ, ਉਹ ਨੱਪਤੀ। ਮੁਰਗੀਆਂ ਆਪਣੇ ਕੋਲੇ ਹੈਗੀਆਂ ਗੀਆਂ ਪੰਜਾਹ ਪਚਵੰਜਾ ਮੁਰਗੀਆਂ।
ਡੇਲੀ ਦੇ ਆਂਡੇ ਹੁੰਦੇ ਆਪਣੇ ਕੋਲ, ਵਧੀਆ ਵਧੀਆ ਪਰਫਾਰਮੈਂਸ ਹੈ ਇਹਨਾਂ ਦੀ ਆਂਡੇ ਦੀ। ਅਤੇ ਜੇ ਕਿਸੇ ਭਰਾ ਨੂੰ ਮੁਰਗੀ ਚਾਹੀਦੀ ਆ, ਮੁਰਗੀਆਂ ਆਪਾਂ ਦੇ ਦਾਂਗੇ, ਆਂਡੇ ਵਾਲੀ ਮੁਰਗੀ ਆ। ਆਪਣੇ ਕੋਲੇ ਬਹੁਤ ਵਧੀਆ ਮੁਰਗੀ ਆਂਡਾ ਦੇ ਰਹੀ ਆ। ਚੱਕੋ ਜੀ, ਇਹ ਅਸੀਂ।